ਸਤਿ ਸ੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਗੱਲ ਕਰਦੇ ਆਂ ਮੌਲਸਰੀ ਦੇ ਦਰਖਤ ਬਾਰੇ। ਆਹ ਮੌਲਸਰੀ ਦਾ ਦਰਖਤ ਹੈ ਜੀ। ਆਹ ਦੇਖੋ, ਇਹਦੇ ਆਹ ਫਲ ਲੱਗਿਆ ਜੀ। ਆਹ ਫਲ ਲੱਗਿਆ, ਬਹੁਤ ਮਿੱਠਾ ਹੁੰਦਾ ਖਾਣ 'ਚ ਜਦੋਂ ਆ ਕਿਰ ਜਾਂਦਾ ਜੀ। ਤੇ ਇਹ ਨਾ ਦਰਖਤ ਸਾਡੇ ਦੰਦਾਂ ਲਈ ਬਹੁਤ ਹੀ ਫਾਇਦੇਮੰਦ ਹੈ। ਸਾਡੇ ਮੰਨ ਲਓ ਦੰਦ ਹਲਦੇ ਆ, ਜਿਹਦੇ ਜੜ੍ਹਾਂ ਹਲਦੇ ਆ, ਜੇਕਰ ਇਹਦੀ ਦਾਤਣ ਇੱਕ ਹਫ਼ਤਾ ਕਰ ਲਏ, ਦੰਦ ਇੰਨੇ ਮਜ਼ਬੂਤ ਕਰ ਦਿੰਦਾ, ਹੱਲਣੋਂ ਹਟਾ ਦਿੰਦਾ ਹੈ ਇਹਦੀ ਦਾਤਣ ਮੌਲਸਰੀ ਦੀ। ਇਹਨੂੰ ਬਕੂਲ ਵੀ ਕਹਿੰਦੇ ਆ ਹਿੰਦੀ ਦੇ ਵਿੱਚ ਦਰਖਤ ਨੂੰ। ਤੇ ਇਹਦੇ ਜਿਹੜੇ ਆਹ ਫਲ ਆ, ਇਹ ਜੇ ਕਿਤੇ ਦੋ ਚਾਰ ਫਲ ਡੇਲੀ ਖਾ ਲੇ, ਆਹ ਦੇਖੋ ਮੈਂ ਤੋੜੇ ਆ, ਤੇ ਇਹ ਜਿਹੇ ਹੁੰਦੇ ਆ, ਬਹੁਤ ਮਿੱਠੇ ਆ, ਸਵਾਦਿਸ਼ਟ ਆ ਇਹ। ਤੇ ਡੇਲੀ ਦੋ ਚਾਰ ਖਾਂਦਾ ਰਹੇ, ਜੇ ਮਸੂੜੇ ਆਹ ਹੁੰਦਾ, ਮਸੂੜਿਆਂ 'ਚ ਦਰਦ ਹੁੰਦਾ ਜਾਂ ਸੋਜ ਆਈ ਹੁੰਦੀ ਆ, ਉਹ ਵੀ ਠੀਕ ਹੋ ਜਾਂਦੀ ਹੈ। ਦੰਦਾਂ ਸੰਬੰਧੀ ਕੋਈ ਵੀ ਬਿਮਾਰੀ ਆ, ਇਹਦੇ ਨਾਲ ਸਾਰੀਆਂ ਹੀ ਠੀਕ ਹੁੰਦੀਆਂ ਇਹਦੇ ਖਾਣ ਨਾਲ। ਸੋ ਦੋਸਤੋ, ਵੀਡੀਓ ਵਧੀਆ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ।